ਉੱਨੀ ਸੌ ਬਿਆਸੀ ਮੈਂ ਬਿਆਸੀ ਦੇ ਵਿੱਚ ਡੈਡੀ ਜੀ Norway ਗਏ ਸੀ। ਉਸ ਤੋਂ ਇਹਨਾਂ ਨੇ ਕੰਮ ਕੀਤਾ ਉੱਥੇ ਜਾ ਕੇ। ਅੱਸੀ ਸਤਾਸੀ 'ਚ ਅਸੀਂ ਆਪਣਾ ਰੈਸਟੋਰੈਂਟ ਖੋਲ੍ਹਿਆ ਸਾਰੀ ਫੈਮਿਲੀ ਨੇ। ਉਹਦੇ ਵਿੱਚ ਦੋਨੇ ਵੱਡੇ ਬ੍ਰਦਰ ਸੀ, ਮੈਂ ਸੀ, ਡੈਡੀ ਜੀ, ਸਾਰਿਆਂ ਨੇ ਅਸੀਂ ਇਕੱਠਿਆਂ ਨੇ ਕੰਮ ਕੀਤਾ ਕਾਫੀ ਸਾਲ। ਉਸ ਤੋਂ ਬਾਅਦ ਨਾਈਨਟੀ ਟਵੰਟੀ ਏਟੀਨ ਵਿੱਚ ਮੈਂ ਫਿਰ ਅਲੱਗ ਸੇ ਇੱਕ ਆਪਣਾ ਰੈਸਟੋਰੈਂਟ ਬਣਾਇਆ। ਦੋ ਰੈਸਟੋਰੈਂਟ ਬਣਾਏ, ਇੱਕ ਨਿਊ Delhi ਦੇ ਨਾਂ 'ਤੇ, ਇੱਕ ਲਿਸਨ ਟੂ ਬਲਜੀਤ ਦੇ ਨਾਂ 'ਤੇ। ਉਸ ਤੋਂ ਬਾਅਦ ਛੇ ਰੈਸਟੋਰੈਂਟ ਹੋਰ ਬਣਾਏ ਜਿਹੜੇ ਅੱਜ ਓਸਲੋ ਦੇ ਵਿੱਚ ਚੱਲ ਰਹੇ ਨੇ। ਉਸ ਇਹਦੇ ਵਿੱਚ ਸਾਰੀ ਫੈਮਿਲੀ ਦਾ ਬਹੁਤ ਜ਼ਿਆਦਾ ਯੋਗਦਾਨ ਹੈ, ਪਰਿਵਾਰ ਦਾ, ਮੇਰੀ ਮਿਸਿਸ ਦਾ, ਮੇਰੇ ਬੱਚਿਆਂ ਦਾ, ਮੇਰੇ ਮਾਤਾ ਪਿਤਾ ਦਾ, ਮੇਰੇ ਭਰਾਵਾਂ ਦਾ, ਚਾਚੇ ਤਾਇਆਂ ਦਾ, ਸਾਰਿਆਂ ਦਾ ਹੀ ਸਹਿਯੋਗ ਹੈਗਾ ਇਹਦੇ ਵਿੱਚ। ਤੇ ਉਹਨਾਂ ਦੀ ਮਿ- ਉਹਨਾਂ ਕਰਕੇ ਮੈਂ ਇੱਥੇ ਤੱਕ ਪਹੁੰਚਿਆ ਅੱਜ।
India 'ਚ ਰੈਸਟੋਰੈਂਟ ਚਲਾਉਣਾ ਮੁਸ਼ਕਿਲ ਹੋਇਆ ਪਿਆ, ਤੁਸੀਂ ਤਾਂ Norway ਪਹੁੰਚ ਗਏ।
ਦੇਖੋ ਜੀ, ਜੋ ਸਾਰੀ ਵਾਹਿਗੁਰੂ ਦੀ ਕਿਰਪਾ ਹੈ, ਉਹਦੀ ਕਿਰਪਾ ਨਾਲ ਹੀ ਸਾਰਾ ਕੁਝ ਹੋਇਆ ਹੈ। ਤੇ ਅੱਜ ਠੀਕ ਹੈ, ਆਪਾਂ ਨੂੰ ਦੁਨੀਆ ਵਿੱਚ India ਗੌਰਮੈਂਟ ਨੇ ਪੰਜ ਟੌਪ ਰੈਸਟੋਰੈਂਟ ਦੇ ਵਿੱਚ ਆਪਾਂ ਨੂੰ ਵੀ ਬੁਲਾਇਆ, ਇੱਥੇ ਅਵਾਰਡ ਦਿੱਤਾ ਉਹਨਾਂ ਨੇ। ਅਸੀਂ India ਗੌਰਮੈਂਟ ਦਾ ਵੀ ਧੰਨਵਾਦ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਵੀ ਅਸੀਂ ਉਸ ਤੋਂ ਵੀ ਜ਼ਿਆਦਾ ਬੈਟਰ ਕਰੀਏ, ਆਪਣੇ ਹਿੰਦੁਸਤਾਨ ਦਾ, ਆਪਣੀ ਪੰਜਾਬ ਦਾ, ਆਪਣੀ ਪੰਜਾਬੀਅਤ ਦਾ ਨਾਮ ਉੱਚਾ ਕਰੀਏ, ਕਿਉਂਕਿ ਅਸੀਂ ਇਹ ਪਹਿਲੇ ਪੰਜਾਬੀ ਹੈ ਜਿਨ੍ਹਾਂ ਨੂੰ ਇਸ ਤਰ੍ਹਾਂ India ਗੌਰਮੈਂਟ ਤੋਂ ਬਾਹਰੋਂ ਸਪੈਸ਼ਲੀ ਬੁਲਾ ਕੇ ਅਵਾਰਡ ਦਿੱਤਾ ਗਿਆ। ਉਹ ਇਸ ਲਈ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ।
ਮੈਂ ਤੁਹਾਡੀ ਈਮੇਲ ਪੜ੍ਹੀ ਹੈ, ਤੁਹਾਨੂੰ ਆਉਣ ਜਾਣ ਦਾ ਕਿਰਾਇਆ ਤੱਕ ਦਿੱਤਾ ਸਰਕਾਰ ਨੇ। ਤੇ ਦੂਜਾ, ਸਾਰੀ ਦੁਨੀਆ ਤਾਂ ਮਿਚਲਿਨ ਅਵਾਰਡ ਦੀ ਗੱਲ ਕਰਦੀ ਹੈ, ਇਹ annapurna award ਤਾਂ ਅਸੀਂ ਵੀ ਪਹਿਲੀ ਵਾਰ ਸੁਣਿਆ ਕਿ ਹੈ ਕੀ ਚੀਜ਼ ਹੈ।
annapurna award India ਜਦੋਂ ਮੋਦੀ ਜੀ ਦੀ ਸਰਕਾਰ ਆਈ, ਉਹਨਾਂ ਨੇ ਟਵੰਟੀ ਟਵੰਟੀ ਥ੍ਰੀ ਦੇ ਵਿੱਚ ਟਵੰਟੀ ਟਵੰਟੀ ਥ੍ਰੀ ਦੇ ਵਿੱਚ ਇੱਕ ਸੋਚ ਸੋਚ ਸੋਚੀ ਕਿ ਵੀ ਜਿਹੜੇ ਸਾਡੇ ਇੰਡੀਅਨ, ਸਾਡੇ ਹਿੰਦੁਸਤਾਨੀ ਜਿਹੜੇ ਬਾਹਰ ਰਹਿੰਦੇ ਨੇ India ਤੋਂ, ਉਹਨਾਂ ਨੂੰ ਅਸੀਂ ਕਿਸ ਤਰ੍ਹਾਂ ਵਧੀਆ ਤਰੀਕੇ ਨਾਲ ਜਿਹੜੇ ਰੈਸਟੋਰੈਂਟ ਅਸੀਂ ਜਿਹੜੇ ਮਿਚਲ ਸਟਾਰ ਰੈਸਟੋਰੈਂਟ ਨੇ ਉਹਨਾਂ ਨਾਲੋਂ ਅਸੀਂ ਜ਼ਿਆਦਾ ਬੈਟਰ ਕਰ ਰਹੇ ਹਾਂ। ਉੱਥੇ ਬਹੁਤ ਸਾਰੇ ਮਿਚਲ ਸਟਾਰ ਨੇ ਜਿਨ੍ਹਾਂ ਨੂੰ ਅਸੀਂ ਬਹੁਤ ਜ਼ਿਆਦਾ ਬੈਟਰ ਕਰ ਰਹੇ ਹਾਂ, ਉਹ ਸਾਡੀ ਜ਼ਿਆਦਾ ਇਨਕਮ ਹੈ, ਲੇਕਿਨ ਸਾਨੂੰ ਉਸ ਕੈਟਾਗਰੀ ਵਿੱਚ ਨਹੀਂ ਲਿਆ ਜਾਂਦਾ, ਕਿਉਂਕਿ ਮਿਚਲ ਸਟਾਰ ਦੇ ਵਿੱਚ ਤੁਸੀਂ ਫਰੈਂਚ ਟੱਚ ਦੇਣਾ ਬਹੁਤ ਜ਼ਰੂਰੀ ਹੋ ਜਾਂਦਾ। ਸਾਡਾ ਜਿਹੜਾ ਹੁੰਦਾ ਹੈ, ਸਾਡਾ ਹੁੰਦਾ ਸਾਡੇ ਕਲਚਰ ਨਾਲ ਜੁੜਿਆ ਖਾਣਾ ਹੁੰਦਾ ਹੈ, ਸਾਡਾ ਕਲਾਸਿਕ ਖਾਣਾ ਹੁੰਦਾ ਹੈ। ਜਦੋਂ ਵੀ ਤੁਸੀਂ ਮਿਚਲ ਸਟਾਰ 'ਚ ਜਾਓਗੇ, ਤੁਸੀਂ ਭੁੱਖੇ ਵਾਪਸ ਆਓਗੇ। ਹਾਂਜੀ।
ਠੀਕ ਹੈ, ਤੇ ਕਿੰਨਾ ਕੁ ਲੋਕ ਲਾਈਕ ਕਰ ਰਹੇ ਨੇ ਤੁਹਾਡੇ ਫੂਡ ਨੂੰ ਉੱਥੇ?
ਦੇਖੋ ਜੀ, ਜੋ ਨਿਊ Delhi ਦੀ ਐਵਰੇਜ ਆ ਉਹ ਹੈ ਇੱਕ ਲੱਖ ਪੱਚੀ ਹਜ਼ਾਰ, ਇੱਕ ਲੱਖ ਪੈਂਤੀ ਹਜ਼ਾਰ ਬੰਦਾ ਤਕਰੀਬਨ ਈਅਰਲੀ ਖਾਣਾ ਖਾਂਦਾ ਹੈ ਨਿਊ Delhi ਖਾਲੀ ਰੈਸਟੋਰੈਂਟ। ਉਸ ਤੋਂ ਤੁਸੀਂ ਸਾਡੇ ਛੇ ਲੋਕੇਸ਼ਨਾਂ ਨੇ ਓਸਲੋ ਦੇ ਵਿੱਚ, ਉਸ ਤੋਂ ਤੁਸੀਂ ਅੰਦਾਜ਼ਾ ਲਗਾ ਲਓ ਵੀ ਕਿਤੇ ਲੱਖ ਬੰਦਾ ਖਾਂਦਾ ਹੈ, ਕਿਤੇ ਪੰਜਾਹ ਹਜ਼ਾਰ ਖਾਂਦਾ ਹੈ। ਤੋ ਇੱਕ ਜਿਹੜਾ Norway, ਉਹਦੀ ਪਾਪੂਲੇਸ਼ਨ ਪੰਤਾਲੀ ਲੱਖ ਹੈ ਸਾਰੀ। ਤੋ ਉਹ ਉਸ ਉਸ ਹਿਸਾਬ ਨਾਲ ਤਾਂ ਬਹੁਤ ਜ਼ਿਆਦਾ ਹੈ। ਲੱਗਦਾ ਵੀ ਉੱਥੇ ਦਾ ਜਿਹੜਾ ਨੈਸ਼ਨਲ ਫੂਡ ਹੈ, ਜਿਹੜਾ ਇੰਡੀਅਨ ਫੂਡ ਹੈ, ਉਹ ਨੈਸ਼ਨਲ ਫੂਡ ਬਣ ਜਾਣਾ ਉੱਥੇ ਦਾ, ਖਾਸ ਕਰਕੇ ਬਟਰ ਚਿਕਨ।
ਤੁਹਾਡੇ ਜਿਹੜੇ ਕਸਟਮਰਸ ਨੇ, ਹੁਣ ਤੁਸੀਂ ਤੁਸੀਂ ਕਿਹਾ ਵੀ ਬਟਰ ਚਿਕਨ ਬੜਾ ਪਸੰਦ ਕਰਦੇ ਨੇ, ਤੇ ਹੈ ਸਾਰੇ Norway ਨੇ, ਉੱਥੇ ਦੇ ਲੋਕ ਨੇ ਜਾਂ ਬਾਹਰੋਂ ਵੀ ਆਉਂਦੇ ਨੇ ਜਾਂ ਕਿੱਦਾਂ?
ਜੀ ਜੀ। ਨਹੀਂ ਨਹੀਂ ਨਹੀਂ, ਮੋਸਟਲੀ ਜਿਹੜੇ ਨੱਬੇ ਤੋਂ ਪਚਾਨਵੇਂ ਪਰਸੈਂਟ ਆ ਨੋਰਵੀਅਨ ਹੀ ਖਾਂਦੇ ਨੇ ਸਾਡੇ। ਹਾਂਜੀ, ਅਤੇ ਫਾਈਵ ਪਰਸੈਂਟ ਲਾ ਲਓ ਆਪਣੇ ਇੰਡੀਅਨ ਜੋ ਕਮਿਊਨਿਟੀ ਰਹਿੰਦੀ ਜਾਂ ਹੋਰ ਆਪਣੇ ਟੂਰਿਸਟ ਆਉਂਦੇ ਨੇ, ਉਹ ਖਾਂਦੇ ਨੇ।
ਤੇ ਇਹ ਦੱਸੋ, ਕੋਵਿਡ ਦੇ ਦੌਰਾਨ ਤੁਸੀਂ ਬੜਾ ਉੱਥੇ ਲੋਕਾਂ ਦੀ ਸੇਵਾ ਵੀ ਕੀਤੀ ਹੈ। ਦੂਜੀ ਗੱਲ, ਤੁਸੀਂ ਕੋਈ ਅਪਲਾਈ ਕੀਤਾ ਸੀ ਇਸ ਅਵਾਰਡ ਵਾਸਤੇ? ਕੋਈ ਕਿੱਦਾਂ ਆਏ ਤੁਸੀਂ ਇੰਨੇ ਵਿਸ਼ਵ ਭਰ ਚੋਂ ਪੰਜ ਚ ਕਿੱਦਾਂ ਸਿਲੈਕਟ ਹੋਏ?
ਦੇਖੋ ਜੀ, ਇਹ ਜਿਹੜੇ ਸਾਡੇ ਉੱਥੇ ਦੂਤਾਵਾਸ ਨੇ, ਐਮਬੈਸੀਆਂ ਨੇ ਸਾਡੀਆਂ India ਤੋਂ ਬਾਹਰ, ਉਹ ਇੱਥੇ India ਗੌਰਮੈਂਟ ਨੂੰ ਭੇਜਦੀਆਂ ਨੇ ਵੀ ਕੌਣ ਕਿਹੜੇ ਕਿਹੜੇ ਰੈਸਟੋਰੈਂਟ ਨੇ, ਕਿਸ ਤਰ੍ਹਾਂ ਚਲਾ ਰਹੇ ਨੇ, ਕੀ ਕੰਮ ਕਰ ਰਹੇ ਨੇ। ਉਹਦੇ ਵਿੱਚ ਸਾਰਾ ਟੋਟਲ ਲਿਖਿਆ ਜਾਂਦਾ ਹਿਸਟਰੀ। ਅਤੇ ਉਸ ਤੋਂ ਬਾਅਦ ਇਹਦੇ ਵਿੱਚ ਇੱਕ ਮਿਨੀਮਮ ਪੰਜ ਹਜ਼ਾਰ ਬੰਦਾ ਮੰਥਲੀ ਜ਼ਰੂਰ ਹੋਣਾ ਚਾਹੀਦਾ ਹੈ। ਉਹਨਾਂ ਦੀ ਰਿਕੁਆਇਰਮੈਂਟ ਹੈਗੀ ਆ ਵੀ ਪੰਜ ਹਜ਼ਾਰ ਬੰਦਾ ਮੰਥਲੀ ਬੰਦਾ ਇੱਕ ਰੈਸਟੋਰੈਂਟ 'ਚ ਖਾਣਾ ਖਾਂਦਾ ਹੋਵੇ ਘੱਟੋ ਘੱਟ, ਉਸ ਨੂੰ ਹੀ ਅੱਗੇ ਭੇਜਦੇ ਨੇ।
मैंने ना आपको तो जी का नंबर भेजा, मैंने कहा आप ही बात कर लो, उनका फोन नहीं आया।
ਅਤੇ ਲੇਕਿਨ ਅਸੀਂ ਨਿਊ Delhi ਜਿਹੜਾ ਉਹ ਆਲਮੋਸਟ ਦਸ ਤੋਂ ਬਾਰਾਂ ਹਜ਼ਾਰ ਬੰਦਾ ਮੰਥਲੀ ਖਾਣਾ ਖਾਂਦਾ ਹੈ ਨਿਊ Delhi ਰੈਸਟੋਰੈਂਟ ਦੇ ਵਿੱਚ।
हाँ जी।
ਅਤੇ ਜਿਹੜੀ ਤੁਸੀਂ ਕੋਵਿਡ ਦੀ ਗੱਲ ਕੀਤੀ ਹੈ, ਉਹ ਦੇਖੋ ਜੀ, ਇਹ ਸਾਡੇ ਪੰਜਾਬੀਆਂ ਦੇ ਖੂਨ ਵਿੱਚ ਹੈ ਦਸਵੰਧ ਕੱਢਣਾ।
नहीं, वो आज तो धीरे से शुरू करना है, पहले
ਦਸਵੰਧ ਵਾਹਿਗੁਰੂ ਨੇ ਆਪਣੇ ਆਪ ਨਿਕਾਲਣਾ ਹੈ, ਅਸੀਂ ਸਾਨੂੰ ਕੱਢਣ ਦੀ ਲੋੜ ਨਹੀਂ ਹੈਗੀ, ਕਿਉਂਕਿ ਉਹ ਉਸ ਦਾ ਦਿੱਤਾ ਹੋਇਆ ਹੈ ਜਿਹੜਾ ਅਸੀਂ ਅਗਾਂਹ ਦਿੰਦੇ ਹਾਂ। ਇਸ ਕਰਕੇ ਇਹਦੇ ਵਿੱਚ ਤਾਂ ਆਪਾਂ ਤੇ ਸੇਵਾ ਹੈਗੀ ਹੈ ਪੰਜਾਬੀਆਂ ਦੀ।